ਤੇ ਵੀਰ ਜੀ, ਕੀ ਨਾਂ ਤੁਹਾਡਾ?
ਬਲਬੀਰ ਸਿੰਘ।
ਬਲਬੀਰ ਸਿੰਘ, ਕੀ ਗੱਲ ਕੀ ਹੋਈ ਹੈ?
ਇਹ ਗੱਲ ਹੈ ਜੀ, ਜ- ਇਹ ਲਖਵੰਤ ਸਿੰਘ ਆ ਨਾ ਜਰਾ ਜੀ, ਇਹ ਦੋਨੋਂ ਇਹਦੇ ਮੁੰਡੇ ਦੇ, ਇਹ ਹਰ ਇੱਕ ਨਾਲ ਝਗੜਾ ਕਰਦਾ ਹੈ ਜੀ, ਬਹੁਤ ਝਗੜਾ।
ਹੂੰ। ਅੱਛਾ।
ਹੋਰ ਬੰਦਿਆਂ ਨਾਲ ਵੀ ਝਗੜਾ ਕੀਤਾ ਇੱਥੇ, ਹੋਰ ਤਾਂ ਸੱਟਾਂ ਲਾਈਆਂ ਇਹਨੇ ਪਹਿਲਾਂ। ਇਹ ਤੋਂ ਅੱਤਵਾਦ ਦੀ ਸਾਲਟ ਆ ਜੀ।
ਅੱਛਾ।
ਅਸੀਂ ਕਿ ਯਾਰ ਚੋਲਾ ਸਾਹਿਬ ਥਾਣਾ ਅਸੀਂ ਉੱਥੇ ਵੀ ਦਿੱਤਾ ਇਹ ਦੇਖ ਕੇ ਵੀ ਇਹ ਤੋਂ ਸਾਲਟ ਆ, ਸਾਨੂੰ ਸਰਿਆਂ ਧਮਕੀਆਂ ਦਿੰਦਾ ਵਾ ਜੀ।
ਹੂੰ।
ਦਿਖਾਉਂਦਾ ਵੀ ਆ।
ਹੂੰ।
ਮੈਂ ਤਾਂ ਸਾਲਟ, ਮੈਂ ਸਾਰਾ ਟੱਬਰ ਹੀ ਮਾਰ ਦੇਣਾ ਤੁਹਾਡਾ।
ਹੂੰ।
ਹੁਣ ਜੀ ਇਹ ਤੋਂ ਇੱਕ ਦਨਾਰੀ ਲਫਰ, ਇੱਕ ਤਿੰਨ ਸੌ ਪੰਦਰਾਂ, ਇੱਕ ਪਿਸਤੌਲ ਲਾਇਸੈਂਸੀ ਆ ਜੀ।
ਹੂੰ।
ਤਿੰਨ ਹਥਿਆਰ।
ਹੂੰ।
ਇਹਦੇ ਭਰਾ, ਸਗੇ ਭਰਾ ਤੋਂ ਵੀ ਦਨਾਰੀ ਲਫਰ ਲਾਇਸੈਂਸੀ ਆ ਜੀ। ਇਹਨਾਂ ਤੋਂ ਮਤਲਬ ਤਿੰਨ ਹਥਿਆਰ ਇਹ ਤੋਂ ਆ, ਇੱਕ ਉਹ ਤੋਂ ਦਨਾਰੀ ਜਿਹੜੀ ਸਾਲਟ ਹੈ ਇਹਨਾਂ ਤੋਂ ਦੋ ਨੰਬਰ ਦੀ ਅੱਤਵਾਦ ਦੀ, ਉਹ ਵੀ ਇਹਨਾਂ ਤੋਂ ਪਈ ਹੈ।
ਹੂੰ।
ਇਹ ਬੰਦਾ ਬਹੁਤ ਹਥਿਆਰਾਂ ਦਾ ਮਾਣ ਕਰਕੇ ਬੰਦਿਆਂ ਨੂੰ ਪੈਂਦਾ ਜੀ। ਸਾਨੂੰ ਅਸੀਂ ਦਿੱਲੀ ਗੱਡੀਆਂ ਚਲਾਉਂਦੇ ਹਾਂ, ਜਦੋਂ ਅਸੀਂ ਪਿੰਡ ਆਉਂਦੇ ਸਾਡਾ ਝਗੜਾ ਰਫੜਾ ਕਰਦਾ, ਨਿੱਕ ਸਾਡੀ ਜ਼ਮੀਨ ਤੇ ਕਬਜ਼ਾ ਕਰਦਾ।
ਹੂੰ।
ਜ਼ਮੀਨ ਮੱਲਣ ਪੈਂਦਾ ਜੀ, ਵਾਹੁੰਦਾ ਵਾ, ਦਵਾਈਆਂ ਪਾ ਦਿੰਦਾ ਫਸਲ ਤੇ, ਦਵਾਈ ਪਾ ਦਿੰਦਾ ਫਸਲ ਤੇ। ਦਵਾਈ ਪਾਈ ਦੀ ਇੱਥੇ ਪਰਚਾ ਵੀ ਹੋਇਆ ਜੀ
ਹੂੰ।
ਲਖਵੰਤ ਸਿੰਘ ਤੇ ਤੇ ਦੋਨਾਂ ਮੁੰਡਿਆਂ ਤੇ, ਪਰ ਕੋਈ ਕਾਰਵਾਈ ਨਹੀਂ ਹੋਈ ਫਿਰ।
ਹੂੰ। ਕੱਲ ਫਿਰ ਕੀ ਗੱਲ ਹੋਈ ਹੈ?
ਕੱਲ੍ਹ ਅਸੀਂ ਜੀ ਆਪਦੀ ਪੈਲੀ ਪੱਧਰੀ ਕਰਕੇ ਰੂੜੀ ਪਾਉਣ ਦੇ ਹਾਂ।
ਹੂੰ।
ਇਹਦੀ ਪੈਲੀ 'ਚ ਖੰਭਾ ਸੀ, ਉਹ ਡਿੱਗਾ ਸੀ ਪਹਿਲਾਂ ਦਾ।
ਹੂੰ।
ਉਹ ਖੰਭਾ ਅਸੀਂ ਹਾਂ ਜਿੱਥੇ ਪਹਿਲਾਂ ਉੱਥੇ ਕੱਢਣਾ ਤੇ ਉਰੇ ਅਸੀਂ ਆ ਬਿਜਲੀ ਵਾਲੇ ਆਏ ਪ੍ਰਾਈਵੇਟ, ਅਸੀਂ ਜਿੱਥੇ ਪਹਿਲਾਂ ਡਿੱਗਾ ਉੱਥੇ ਹੀ ਕੱਢ ਲਿਓ।
ਹੂੰ।
ਮੇਰੇ ਭਰਾ ਨੇ ਵੀ ਆਖਿਆ, ਅਸੀਂ ਖਾਲੀ ਹੱਥੀਂ ਆਪਦੀ ਰੂੜੀ ਪਾਉਣ ਦੇ ਕਈਆਂ ਨਾਲ।
ਹੂੰ।
ਇਹ ਸਾਰਾ ਨਾਲ ਹੀ ਜਨਾਨੀਆਂ ਤੇ ਨਾਲ ਹੀ ਲਖਵੰਤ ਤੇ ਨਾਲ ਹੀ ਇਹਦੇ ਦੋਨੋਂ ਮੁੰਡੇ, ਇਹਨਾਂ ਨੇ ਆਣ ਕੇ ਜੀ ਗੋਲੀ ਚਲਾਉਣੀ ਸ਼ੁਰੂ ਕਰਤੀ। ਮੁੰਡੇ ਦੇ ਹੱਥ ਦਾਤਰੀ, ਸਾਨੂੰ ਪਤਾ ਨਹੀਂ ਕੀਤਾ ਉਹਨਾਂ ਨੇ, ਫਿਰ ਸਾਨੂੰ ਸਾਡੀ ਭਾਰੀ ਦੇ ਵਿੱਚ ਹੀ ਵਾਰ ਕਰਤਾ, ਸਿੱਧੀਆਂ ਗੋਲੀਆਂ ਮਾਰੀਆਂ ਜੀ ਆਣ ਕੇ।
ਹੂੰ।
ਸਿੱਧੇ ਦਾਤਰ ਚਲਾਏ ਮੁੰਡੇ ਨੇ ਤੇ ਨਾਲ ਇਹਨੇ ਗੋਲੀਆਂ ਚਲਾਈਆਂ ਲਖਵੰਤ ਨੇ।
ਕੋਈ ਮੌਤ ਵੀ ਹੋਈ ਹੈ?
ਮੌਤ ਸਗਾ ਭਰਾ ਮੇਰਾ ਜੀ, ਛੋਟਾ ਜਿਹਾ ਮੁੰਡਾ ਉਹਦਾ ਸੱਤਾਂ ਸਾਲ ਦਸਾਂ ਗਿਆਰਾਂ ਸਾਲਾਂ ਦਾ।
ਹੂੰ। ਅੱਛਾ ਜੀ।
ਉਹ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਹੈ?
ਸਤਬੀਰ ਸਿੰਘ ਜੀ।
ਅੱਛਾ ਜੀ।
ਥਾਂ ਤੇ ਰਹਿ ਗਿਆ ਜੀ ਉੱਥੇ ਹੀ, ਸਾਡੀ ਭਾਰੀ ਦੇ ਵਿੱਚ ਹੀ।
ਤੁਸੀਂ ਕਿੰਨੇ ਜਾਣੇ ਸੀ?
ਅਸੀਂ ਦੋਨੋਂ ਭਰਾ ਉੱਥੇ।
ਅੱਛਾ।
ਜਦੋਂ ਤੇ ਜਿਹੜੇ ਬਾਕੀ ਸਾਡੇ ਨਾਲ ਬੰਦੇ ਕੰਮ ਕਰਨ ਦੇ ਦੋ ਤਿੰਨ ਜਣੇ, ਉਹ ਉਹਦੇ ਰੂੜੀ ਏਦਾਂ ਭਵਾਉਣ ਆਏ।
ਹੂੰ। ਇਹ ਕਿੰਨੇ ਜਾਣੇ ਸੀ ਲਖਵੰਤ ਨੇ?
ਇਹ ਜੀ ਤਿੰਨੇ ਪਿਓ ਪੁੱਤ।
ਅੱਛਾ।
ਤਿੰਨੇ ਜਨਾਨੀਆਂ ਇਹਨਾਂ ਦੀਆਂ, ਇੱਕ ਅੰਮ੍ਰਿਤਪਾਲ ਦਾ ਮੁੰਡਾ ਹੈ।
ਇਹਨਾਂ ਵਿੱਚੋਂ ਕੋਈ ਜ਼ਖਮੀ ਜ਼ਖਮੀ ਹੋਇਆ ਬੰਦਾ ਦੂਜੇ ਪਾਸੇ ਤੁਸੀਂ ਗੱਲ ਹੀ?
ਨਹੀਂ ਜੀ, ਕੋਈ ਸੱਟ ਨਹੀਂ ਲੱਗੀ, ਕੋਈ ਨਹੀਂ। ਇਹਨਾਂ ਸੱਟ ਲਾਉਣ ਨੂੰ ਕੋਈ ਹੱਥ ਹਥਿਆਰ ਹੀ ਨਹੀਂ ਜੀ।
ਕਿੱਥੇ ਤੁਹਾਡੇ ਭਰਾ ਦੀ ਗੋਲੀ ਕਿੱਥੇ ਲੱਗੀ ਫਿਰ?
ਉਹਦੇ ਗੋਲੀ ਇੱਥੇ ਢਿੱਡ 'ਚ ਲੱਗੀ ਤੇ ਸਿਰ ਦੇ ਵਿੱਚ ਨਾ ਮੈਂ ਗੋਲੀ ਵੱਜੀ ਤੇ ਦਾਤਰ ਮਾਰੀ ਗਿਆ ਜੀ।
ਕੋਈ ਪੁਲਿਸ ਆਈ, ਤੁਹਾਡੇ ਬਿਆਨ ਬੋਲ ਲਏ ਕੋਈ?
ਨਹੀਂ, ਪੁਲਿਸ ਰਾਤ ਆਈ, ਉੱਥੇ ਵੀ ਗਈ, ਇੱਥੇ ਵੀ ਆਈ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਕਰਦੇ ਵੀ ਇਹ ਟੱਬਰ ਨੂੰ ਤੇ ਜਿੰਨਿਆਂ ਬੰਦਿਆਂ ਨਾਲ ਕੀਤਾ, ਬਹੁਤ ਅੱਤ ਮਚਾਈ ਆ ਜੀ।
ਹਾਂ।
ਇਲਾਕੇ ਦੇ ਵਿੱਚ ਅੱਤ ਪਾਈ, ਵੀਡੀਓ ਪਾਉਂਦਾ ਇੱਦਾਂ ਦੀਆਂ, ਬਹੁਤ ਅੱਤ ਮਚਾਈ, ਗੁੰਡੇਗਿਰੀ ਤਿੰਨਾਂ ਪਿਓ ਪੁੱਤਾਂ ਨਾਲ ਬੁੱਢੀਆਂ ਨੇ। ਇਹਨਾਂ ਨੂੰ ਤੇ ਹੁਣ ਜਿੱਦਾਂ ਸਾਡਾ ਭਰਾ ਮਰ ਮਰ ਗਿਆ, ਸਰਕਾਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇਵੇ ਇਹ ਪਰਿਵਾਰ ਨੂੰ ਜੀ।
ਠੀਕ ਹੈ।
ਇਹਨਾਂ ਨੇ ਇੱਕ ਸਾਡਾ ਭਰਾ ਮਾਰਤਾ ਆਣ ਕੇ, ਕਿ ਕੋਈ ਗੱਲ ਨਹੀਂ ਸੀ ਤੇ ਉਹਦਾ ਜਿੱਦਾਂ ਇਹਨਾਂ ਮਾਰਿਆ, ਇੱਦਾਂ ਹੀ ਇਹਨਾਂ ਨੂੰ ਫਾਂਸੀ ਦੀ ਗਵਰਨਮੈਂਟ ਜੋ ਕਾਨੂੰਨ 'ਚ ਹੈ, ਉਹ ਇਹਨਾਂ ਨੂੰ ਸਜ਼ਾ ਦੇਵੇ ਜੀ।
ਠੀਕ ਹੈ, ਧੰਨਵਾਦ। ਸਰਦਾਰ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਪਸ਼ੌਰਾ ਸਿੰਘ ਜੀ, ਸਰਪੰਚ ਗੁੱਜਰਪੁਰ, ਸਾਬਕਾ ਸਰਪੰਚ ਗੁੱਜਰਪੁਰ।
ਕਿਹੜਾ ਪਿੰਡ ਜੀ? ਤੇ ਕੀ ਸਾਰੀ ਗੱਲਬਾਤ ਹੋਈ ਜਿਹੜੀ ਮੁੰਡਾ ਪਿੰਡ ਜਿਹੜੀ ਗੋਲੀ ਚੱਲੀ ਜਿਹੜਾ?
ਇਹ ਜੀ ਗੱਲ ਮੁੰਡਾ ਪਿੰਡ ਦਾ ਪਰਿਵਾਰ ਵਾ, ਉਹ ਬਾਈਕਾਂ ਤੇ ਰਹਿੰਦੇ ਆ ਫਰਿੰਦਰ ਸਿੰਘ ਦੇ ਨਾਂ ਦੇ ਨਾਲ। ਉਹਦੇ ਤਿੰਨ ਬੇਟੇ ਆ, ਉਹਦੇ ਤਿੰਨੇ ਦਿੱਲੀ ਦੇ ਵਿੱਚ ਰਹਿੰਦੇ। ਉਹਨਾਂ ਆਪਦੀਆਂ ਉੱਥੇ ਗੱਡੀਆਂ ਟੈਕਸੀਆਂ ਬਣਾਈਆਂ ਤੇ ਉੱਥੇ ਰਹਿੰਦੇ ਆ ਉਹ। ਇਹ ਲਖਵੰਤ ਸਿੰਘ ਜਿਹੜਾ ਵਾ ਬੰਦਾ, ਇਹਨੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਭੂਆ ਕੇ ਦੇ ਕੋਲੋਂ ਪੈਲੀ ਪੰਜ ਕਨਾਲਾਂ ਲਿਖਵਾਈ ਤੇ ਉਹ ਜਿਹੜੀ ਰਜਿਸਟਰੀ ਜਦੋਂ ਹੋ ਗਈ ਤੇ ਇਹਨਾਂ ਨੇ ਅਹ, ਹਲਵਿੰਦਰ ਦੇ ਪਰਿਵਾਰ ਨੇ ਐਸਡੀਐਮ ਸਾਹਿਬ ਦੇ ਦੇ ਦਿੱਤੀ ਇੱਕ ਐਪਲੀਕੇਸ਼ਨ ਵੀ ਇਹ ਪੈਲੀ ਅੱਗੇ ਆਪਦੇ ਹਿੱਸੇ ਤੋਂ ਵੱਧ ਭੂਆ ਜੀ ਵੇਚ ਗਏ ਆ ਤੇ ਇਹਨਾਂ ਦਾ ਹੱਕ ਨਹੀਂ ਹੋਰ ਬਣਦਾ। ਐਸਡੀਐਮ ਸਾਹਿਬ ਨੇ ਉਹਦੀ ਰਜਿਸਟਰੀ ਸੀ ਉਹ ਕੈਂਸਲ ਕਰ ਦਿੱਤੀ ਵੀ ਇਹ ਹਿੱਸਾ ਜਿਹੜਾ ਵਾ ਅੱਗੇ ਵੱਧ ਵਿਕਿਆ ਤੇ ਰਜਿਸਟਰੀ ਕੈਂਸਲ ਕਰ ਕੇ ਤੇ ਆਰਡਰ ਕਰ ਦਿੱਤੇ ਉਹਨੇ। ਇਹ ਬੰਦਾ ਛੇ ਸੱਤ ਸਾਲ ਤੋਂ ਉਹ ਜਦੋਂ ਜ- ਜਿੰਨੀ ਉਹ ਫਸਲ ਬੀਜਦੇ ਪੰਜ ਕਨਾਲਾਂ 'ਚ ਤੇ ਇਹ ਸਪਰੇਅ ਕਰਕੇ ਤੇ ਉਹ ਖਰਾਬ ਕਰਨ ਦਾ ਫਸਲ। ਉਹ ਮੁੰਡੇ ਰਹਿੰਦੇ ਆ ਦਿੱਲੀ, ਉਹਦੇ ਇੱਥੇ ਰਹਿੰਦੇ ਨੇ ਤੇ ਬਜ਼ੁਰਗ ਇਹਨਾਂ ਦਾ ਬਾਪ ਜਿਹੜਾ ਉਹ ਬਜ਼ੁਰਗ ਆ।
ਇਹ ਹੁਣ ਇਹਨਾਂ ਨੇ ਕੀ ਕੀਤਾ, ਉਹ ਮੁੰਡੇ ਦਿੱਲੀੋਂ ਆਏ ਸੀ ਤੇ ਉਹ ਕਿਰਾਇਆ ਕਿਰਾਇਆ ਮਾਰਨ ਡਏ ਸੀ ਤੇ ਇਹਨਾਂ ਨੇ ਝਗੜਾ ਉਹਨਾਂ ਨੇ ਕਰ ਲਿਆ ਤੇ ਇਹ- ਉਹ ਵਿਚਾਰੇ ਆਪਦਾ ਅਹ, ਉੱਥੇ ਪੈਲੀ ਦੇ ਵਿੱਚ ਰੂੜੀ ਪਾਉਣ ਡਏ ਸੀ।
ਜੀ।
ਤੇ ਇਹਨਾਂ ਨੇ ਆਣ ਕੇ ਤਿੰਨ ਚਾਰ ਜਨਾਨੀਆਂ ਸੀ ਤੇ ਤੇ ਤਿੰਨ ਪਿਓ ਪੁੱਤ ਲਖਵੰਤ ਸਿੰਘ ਸੀਗੇ ਤੇ ਦੋ ਬੰਦੇ ਅਣਪਛਾਤੇ ਸੀ। ਇਹਨਾਂ ਆਣ ਕੇ ਉਹਨਾਂ ਤੇ ਹੱਲਾ ਬੋਲਤਾ, ਜਨਾਨੀਆਂ ਨੇ ਮਾਰ ਕੇ ਲਲਕਾਰਾ ਆਖਿਆ ਵੀ ਅੱਜ ਇਹਨਾਂ ਦਾ ਅਹ, ਨਿਬੇੜ ਦਿਓ ਕੰਮ, ਇਹ ਸਾਨੂੰ ਪੈਲੀ ਨਹੀਂ ਵਾਹੁਣ ਦਿੰਦੇ, ਪੰਜ ਕਨਾਲ ਜਿਹੜੀ ਇਹ ਲਈ ਆ। ਤੇ ਉਹ ਜਦੋਂ ਮੁੰਡੇ ਤੇ ਗੋਲੀ ਮਾਰੀ ਆ ਤੇ ਨਾਲ ਦਾਤਰ ਦੂਤਰ ਮਾਰੇ ਆ, ਦੂਜੇ ਦੇ ਸੱਟਾਂ ਬਹੁਤ ਜ਼ਿਆਦੀਆਂ, ਉਹ ਵੀ ਬੇਸੁਰਤ ਪਿਆ ਵਾ, ਬੜੀ ਮਾੜੀ ਹਾਲਤ ਹੈ। ਇਹ ਗੱਲ ਹੈ।
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਜੇ ਅਹ, ਜਿਹਦੀ ਡੈਥ ਹੋਈ ਉਹਦਾ ਨਾਂ ਕੀ ਜੇ?
ਹਾਂਜੀ, ਉਹਦਾ ਨਾਂ ਸਤਬੀਰ ਆ ਜੀ।
ਅੱਛਾ ਜੀ।
Son of Kulwinder Singh.
ਜਿਹੜਾ ਜ਼ਖਮੀ ਹੈ?
ਉਹਦਾ ਨਾਮ ਬਲਬੀਰ ਸਿੰਘ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਕੋਈ?
ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ।
ਤੇ ਕਿੰਨੇ ਵਜੇ, ਕਦੋਂ ਦੀ ਗੱਲ ਹੈ ਸਾਰੀ?
ਇਹ ਕੱਲ ਸਾਢੇ ਛੇ ਵਜੇ ਦੀ।
ਅੱਛਾ ਜੀ। ਕੀ ਮੰਗ ਕਰਦੇ ਕੀ ਹੁੰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ, ਇਹੋ ਜਿਹੀਆਂ ਧੱਕੇਸ਼ਾਹੀਆਂ ਬੰਦ ਹੋਣੀਆਂ ਚਾਹੀਦੀਆਂ। ਇਹ ਤੇ ਜੀਣਾ ਹਰਾਮ ਕੀਤਾ ਪਿਆ ਇਹੋ ਜਿਹੇ ਬੰਦਿਆਂ ਨੇ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਕਾਨੂੰਨ ਦੇ ਮੁਤਾਬਕ।
ਸਰ, ਮੁੰਡਾ ਪਿੰਡ ਜਿਹੜਾ ਸਰ ਇੱਕ ਝਗੜਾ, ਗੋਲੀ ਚੱਲੀ ਸਰ, ਬੰਦਾ ਡੈਥ ਹੋਈ, ਕੀ ਸਰ ਮਾਮਲਾ ਹੈਗਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਜੀ ਇਹਨਾਂ ਦਾ ਪੁਰਾਣਾ ਜ਼ਮੀਨ ਦਾ ਡਿਸਪਿਊਟ ਦਾ ਰੌਲਾ ਸੀਗਾ ਤੇ ਅਦਾਲਤ ਕੇਸ ਵੀ ਚੱਲਦਾ ਸੀਗੇ ਤੇ ਕੱਲ ਸ਼ਾਮੀ ਸੱਤ ਵਜੇ ਉੱਥੇ ਪੈਲੀ ਦੇ ਵਿੱਚ ਬਿਜਲੀ ਦਾ ਖੰਭਾ ਕੱਢਣ ਕਾਰਨ ਕੋਈ ਉੱਥੇ ਆਪਸ ਵਿੱਚ ਝਗੜ ਪਏ। ਇਹਨੇ ਲਖਵੰਤ ਸਿੰਘ ਨੇ ਲਿਆ ਕੇ, ਇਹ ਨਾਲ ਇਹਦੇ ਮੁੰਡੇ ਸੀ ਲਖਵੰਤ ਸਿੰਘ ਦੇ ਤੇ ਨਾਲ ਇਹਦੀਆਂ ਨੂੰਹਾਂ ਸੀ ਤੇ ਇਹਦੀ ਘਰ ਦੀ ਸੀਗੀ। ਇਹਨਾਂ ਨੇ ਮੌਕੇ ਤੇ ਆ ਕੇ ਲਖਵੰਤ ਸਿੰਘ ਦੇ ਹੱਥ 'ਚ ਪਿਸਤੌਲ ਸੀ, ਇਹਨੇ ਫੈਰ ਮਾਰੇ। ਜਿਹੜਾ ਫੈਰ ਜਿਹੜਾ ਆਪਣਾ ਵੱਜਾ ਮੁੰਡਾ ਆਪਣਾ ਸਤਵੀਰ ਸਿੰਘ ਪੁੱਤਰ ਫਲਵਿੰਦਰ ਸਿੰਘ ਦੀ ਜੀ, ਤੇ ਇਹਨੇ ਮੁੰਡਿਆਂ ਨੇ ਦਾਤਰ ਮਾਰੇ ਆਪਣਾ ਇਹਦੇ ਭਰਾ ਦੇ ਬਲਬੀਰ ਸਿੰਘ ਦੇ ਜੀ, ਉਹ ਜ਼ਖਮੀ ਸੀਗਾ ਇੱਥੇ ਤੇ ਉਹਦਾ ਅੱਜ ਬਿਆਨ ਲਿਖ ਕੇ ਤੇ ਉਹਦੇ ਬਿਆਨ ਦੇ ਆਧਾਰ ਤੇ ਮੁਕੱਦਮਾ ਦਰਜ ਕਰਤਾ ਤੇ ਕਾਰਵਾਈ ਅੱਗੇ ਜਾਰੀ।
ਸਰ, ਕਿੰਨੇ ਬੰਦਿਆਂ ਨੇ ਪਰਚਾ ਦਰਜ ਕੀਤਾ ਗਿਆ ਜੀ? ਛੇ।
ਪਰਚਾ ਯਾਨੀ ਕਿ ਇਹ, ਤਿੰਨ ਤੇ ਤਿੰਨ ਅੱਠ ਬੰਦੇ ਦਿੱਤੇ ਪਰਚਾ, ਜਿਨ੍ਹਾਂ ਚੋਂ ਛੇ ਬਾਈ ਨੇਮ ਦੇ, ਦੋ ਅਣਪਛਾਤੇ ਨੇ।